ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ ਸਭ ਠੀਕ ਹਾਂ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਭ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅੱਜ ਮੈਂ ਆਪਣੀ ਰਸੋਈ ਵਿੱਚ ਬਣਾਉਣ ਲੱਗੀ ਹਾਂ ਚੌਲਾਂ ਦੀ ਸਬਜ਼ੀ। ਚੌਲਾਂ ਦੀ ਵੀ ਨਹੀਂ, ਛੋਟੇ ਛੋਟੇ ਚਾਵਲ ਜਿਨ੍ਹਾਂ ਨੂੰ ਕਣੀਆਂ ਕਹਿੰਦੇ, ਉਹਨਾਂ ਦੀ ਸਬਜ਼ੀ ਬਣਾਉਣ ਲੱਗੀ ਹਾਂ। ਇਹ ਸਬਜ਼ੀ ਬਣਾਉਣੀ ਬਹੁਤ ਹੀ ਆਸਾਨ ਹੈ ਤੇ ਬੜੇ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ ਤੇ ਇਹਦੇ ਵਿੱਚ ਕੋਈ ਜ਼ਿਆਦਾ ਮਿਰਚ ਮਸਾਲੇ ਵੀ ਨਹੀਂ ਪੈਂਦੇ। ਜੋ ਵੀ ਸਾਡੇ ਘਰ ਵਿੱਚ ਹੁੰਦਾ ਹੈ, ਉਹ ਹੀ ਚੱਲ ਜਾਂਦਾ ਹੈ। ਪਰ ਉਸ ਤੋਂ ਪਹਿਲੇ ਮੈਂ ਨਾ ਰਸੋਈ 'ਚ ਪਹਿਲੇ ਆਲੂ ਬੈਂਗਣ ਦੀ ਸਬਜ਼ੀ ਤੜਕਾ ਲਗਾ ਰਹੀ ਹਾਂ ਤੇ ਇਹਦੇ 'ਚ ਵੀ ਮੈਂ ਨਮਕ, ਮਿਰਚ, ਹਲਦੀ ਤੇ ਜੀਰਾ ਹੀ ਪਾਇਆ। ਸੁੱਕੀ ਸਬਜ਼ੀ ਹੈ, ਇਸ ਕਰਕੇ ਨਾਲ ਚੌਲਾਂ ਦੀ ਸਬਜ਼ੀ ਦੀ ਤਿਆਰੀ ਕੀਤੀ ਹੈ। ਤੇ ਚੌਲਾਂ ਦੀ ਸਬਜ਼ੀ ਮੈਂ ਹੁਣੇ ਬਣਾਉਣੀ ਹੈ, ਪਹਿਲੇ ਥੋੜ੍ਹੇ ਜਿਹੇ ਨਾਲ ਹੋਰ ਵੀ ਕੰਮ ਕਰ ਲਵਾਂ। ਤੇ ਮੈਂ ਘਿਓ ਬਣਾਇਆ ਸੀ ਦੇਸੀ, ਉਹਨੂੰ ਵੀ ਕਿਸੇ ਡੋਂਗੇ 'ਚ ਕੱਢ ਦੇਵਾਂ, ਕਿਉਂਕਿ ਕਈ ਵਾਰ ਨਾ ਆਪਣਾ ਹੀ ਹੱਥ ਲੱਗ ਕੇ ਚੀਜ਼ ਡਿੱਗ ਪੈਂਦੀ ਹੈ ਤੇ ਫਿਰ ਨੁਕਸਾਨ ਹੋ ਜਾਂਦਾ। ਇਸ ਲਈ ਪਹਿਲੇ ਇਹਨੂੰ ਸੰਭਾਲ ਲਵਾਂ। ਤੇ ਘਿਓ ਮੈਂ ਕੱਢ ਲਿਆ। ਸਾਡੀ 7-8 ਦਿਨਾਂ ਦੀ ਮਲਾਈ ਸੀ ਤਾਂ ਮੈਂ ਘਿਓ ਬਣਾਇਆ। ਮਲਾਈ ਵੀ ਕੱਲ੍ਹ ਰਿੜਕੀ ਸੀ। ਅਸੀਂ ਇੱਕ ਦਿਨ ਬਾਅਦ ਘਿਓ ਬਣਾਉਂਦੇ ਹਾਂ ਤੇ ਇੱਕ ਤਾਂ ਕੰਮ ਘੱਟ ਹੋ ਜਾਂਦਾ। ਹੁਣ ਆਟਾ ਵੀ ਗੁੰਨ ਲਵਾਂ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨਣਾ ਤੇ ਆਟੇ ਨੂੰ ਵੀ ਮੈਂ ਇੱਕ ਡੋਂਗੇ 'ਚ ਕੱਢ ਲਿਆ। ਹੁਣ ਮੈਂ ਲਗਾਉਣ ਲੱਗੀ ਹਾਂ ਚੌਲਾਂ ਦੀ ਸਬਜ਼ੀ ਨੂੰ, ਮਤਲਬ ਕਣੀਆਂ ਦੀ ਸਬਜ਼ੀ ਨੂੰ ਤੜਕਾ ਲਗਾਉਣ ਲੱਗੀ ਹਾਂ। ਤੇ ਉਹਦੇ ਲਈ ਮੈਂ ਕੁੱਕਰ ਵਿੱਚ ਤੇਲ ਪਾਵਾਂਗੀ। ਇਹ ਖੁੱਲ੍ਹੇ ਵੀ ਬਣਾ ਸਕਦੇ ਹਾਂ, ਕੜਾਹੀ ਵਿੱਚ ਵੀ ਬਣਾ ਸਕਦੇ ਹਾਂ, ਪਰ ਮੈਨੂੰ ਨਾ ਥੋੜ੍ਹੀ ਜਿਹੀ ਜਲਦੀ ਹੈਗੀ ਹੈ ਤੇ ਤਾਂ ਇਸ ਲਈ ਮੈਂ ਅੱਜ ਕੁੱਕਰ 'ਚ ਹੀ ਸੀਟੀ ਮਰਵਾ ਲੈਣੀ ਹੈ। ਤੇ ਇਹਦੇ 'ਚ ਮੈਂ ਪਾ ਰਹੀ ਹਾਂ ਦਾਲ ਵਾਲੀਆਂ ਵੜੀਆਂ। ਇਹ ਅੰਬਰਸਰੀ ਵੜੀਆਂ ਹੁੰਦੀਆਂ ਨੇ। ਇਹਨਾਂ ਨੂੰ ਸਬਜ਼ੀ ਵਿੱਚ ਪਾ ਕੇ ਸਬਜ਼ੀ ਦਾ ਸਵਾਦ ਦੁੱਗਣਾ ਹੀ ਹੋ ਜਾਂਦਾ। ਇਹਨਾਂ ਵੜੀਆਂ ਵਿੱਚ ਨਾ ਜੀਰਾ, ਕਾਲੀ ਮਿਰਚ ਤੇ ਹੋਰ ਵੀ ਮਿਰਚ ਮਸਾਲੇ ਪਏ ਹੁੰਦੇ ਆ ਤੇ ਬਹੁਤ ਕਰਾਰੀਆਂ ਹੁੰਦੀਆਂ ਨੇ। ਤੇ ਪਰ ਜਦੋਂ ਤੇਲ ਗਰਮ ਹੋ ਗਿਆ ਤੇ ਵੜੀਆਂ ਨੂੰ ਲਾਲ ਕਰ ਲੈਣਾ ਕਿ ਕੱਚੀਆਂ ਨਾ ਰਹਿ ਜਾਣ। ਜਾਂ ਤੇ ਤੇਲ ਵਿੱਚ ਕਰ ਲਓ ਤੇ ਜਾਂ ਫਿਰ ਇਹਨਾਂ ਨੂੰ ਅੱਗ 'ਤੇ ਵੀ ਸੇਕ ਸਕਦੇ ਆ। ਤੇ ਫਿਰ ਮੈਂ ਲਾਲ ਵੜੀਆਂ ਹੋ ਗਈਆਂ ਤੇ ਵਿੱਚ ਪਾ ਤੇ ਪਿਆਜ਼, ਦੋ ਚਾਰ ਕਲੀਆਂ ਲਸਣ ਦੀਆਂ ਤੇ ਥੋੜ੍ਹਾ ਜਿਹਾ ਅਦਰਕ ਤੇ ਇੱਕ ਹਰੀ ਮਿਰਚ ਪਾ ਕੇ ਨਾ ਮਸਾਲੇ ਨੂੰ ਭੁੰਨ ਲਿਆ। ਪਿਆਜ਼ ਜਦੋਂ ਲਾਲ ਹੋ ਗਏ ਤੇ ਫਿਰ ਮੈਂ ਵਿੱਚ ਦੋ ਛੋਟੇ ਛੋਟੇ ਕੱਟੇ ਹੋਏ ਟਮਾਟਰ ਵੀ ਪਾ ਦਿੱਤੇ। ਜਦੋਂ ਟਮਾਟਰ ਗਲ ਗਏ ਤੇ ਮੈਂ ਇਹਦੇ 'ਚ ਪਾਵਾਂਗੀ ਇਹ ਥੋੜ੍ਹੀ ਜਿਹੀ ਦੇਗੀ ਮਿਰਚ ਤੇ ਲੂਣ ਆਪਣੇ ਹਿਸਾਬ ਨਾਲ। ਮਿਰਚ ਵੀ ਜਿੰਨੀ ਕੁ ਤੁਸੀਂ ਖਾਂਦੇ ਹੋ ਉਨੀ ਕੁ ਪਾ ਦਿਓ, ਕਿਉਂਕਿ ਦਾਲ ਵਾਲੀ ਵੜੀ ਪਾਈ ਹੈ ਤੇ ਇਹ ਥੋੜ੍ਹੀ ਕਰਾਰੀ ਹੁੰਦੀ ਹੈ। ਥੋੜ੍ਹੀ ਜਿਹੀ ਜਵੈਣ ਪਾਣੀ ਹੈ ਤੇ ਹਲਦੀ ਪਾਣੀ ਹੈ, ਬਸ ਇਹ ਤਿੰਨ ਕੁ ਚੀਜ਼ਾਂ ਪਾਣੀਆਂ ਨੇ। ਮੈਂ ਸਬਜ਼ੀ ਵਿੱਚ ਜੀਰਾ ਵੀ ਨਹੀਂ ਪਾਇਆ, ਕਿਉਂਕਿ ਇਹ ਵੜੀ ਪਾਉਣ ਕਰਕੇ ਹੋਰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਰਹਿ ਜਾਂਦੀ।
ਤੇ ਫਿਰ ਅਸੀਂ ਨਾ ਮਸਾਲੇ ਨੂੰ ਭੁੰਨਣਾ। ਤੇ ਜਿਹੜੇ ਕਣੀਆਂ ਵਾਲੇ ਚਾਵਲ ਹੈ ਨਾ, ਇਹ ਵੀ ਮੈਂ ਪਹਿਲੇ ਭਿਓ ਕੇ ਰੱਖੇ ਸੀ। ਇਹ 2 ਜਾਂ 2.5 ਚਮਚ ਹੈ ਜਿਹੜੇ ਮੈਂ ਭਿਗੋਏ ਨੇ, ਤੇ ਘੰਟਾ ਕੁ ਭਿੱਜੇ ਹੀ ਸੀ, ਰਸੋਈ 'ਚ ਵੜਨ ਤੋਂ ਪਹਿਲੇ ਪਹਿਲੇ ਭਿਗੋ ਕੇ ਰੱਖਤੇ ਸੀ। ਨਾਲ ਨਾਲ ਮੈਂ ਆਪਣੀ ਆਲੂ ਬੈਂਗਣ ਦੀ ਸਬਜ਼ੀ ਨੂੰ ਵੀ ਚੈੱਕ ਕਰ ਰਹੀ ਹਾਂ ਵੀ ਅੱਜ ਵੀ ਆਲੂ ਗਲੇ ਕਿ ਨਹੀਂ ਗਲੇ, ਪਰ ਹਜੇ ਪੱਕੀ ਨਹੀਂ, ਹਜੇ ਟਾਈਮ ਲੱਗੇਗਾ ਥੋੜ੍ਹਾ ਜਿਹਾ। ਨਾਲ ਨਾਲ ਮੈਂ ਇਹ ਮਸਾਲੇ ਨੂੰ ਵੀ ਭੁੰਨ ਰਹੀ ਹਾਂ। ਹੁਣ ਇਹਦੇ ਵਿੱਚ ਮੈਂ ਪਾ ਦਾਂਗੀ ਜਿਹੜੀਆਂ ਕਣੀਆਂ, ਜਿਹੜੇ ਟੋਟਾ ਚਾਵਲ ਹੈ, ਉਹ ਪਾ ਦਾਂਗੀ। ਤੇ ਇਹ ਟੋਟਾ ਚਾਵਲਾਂ ਦਾ ਪਾਉਣ 'ਤੇ ਵੀ ਇਹਨੂੰ ਆਪਾਂ ਭੁੰਨਣਾ ਹੈ ਸਬਜ਼ੀ ਨੂੰ। ਤੇ ਨਾਲ ਹੀ ਮੈਂ ਹੋਰ ਤੇ ਕੁਛ ਨਹੀਂ ਪਾ ਰਹੀ, ਸਿਰਫ ਇੱਕ ਆਲੂ ਲਿਆ ਤੇ ਉਹਨੂੰ ਨਾ ਬਰੀਕ ਬਰੀਕ ਕੱਟ ਕੇ ਵਿੱਚ ਪਾਉਣਾ। ਇਹਦੇ ਵਿੱਚ ਅਸੀਂ ਸੋਇਆਬੀਨ ਦੀਆਂ ਵੜੀਆਂ ਵੀ ਪਾ ਸਕਦੇ ਹਾਂ, ਆਪਣੀ ਮਰਜ਼ੀ ਹੈ ਵੈਸੇ। ਤੇ ਮੈਂ ਆਲੂ ਪਾ ਰਹੀ ਹਾਂ। ਆਲੂ ਪਾਉਣ ਤੋਂ ਬਾਅਦ ਵੀ ਅਸੀਂ 2-4 ਮਿੰਟ ਇਹਨੂੰ ਭੁੰਨਣਾ ਹੈ, ਕਿਉਂਕਿ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਭੁੱਜ ਜਾਣ ਤੇ ਫਿਰ ਸਬਜ਼ੀ ਦਾ ਸਵਾਦ ਨਾ ਵੱਖਰਾ ਹੀ ਹੋ ਜਾਂਦਾ। ਇਹ ਸਬਜ਼ੀ ਬਣ ਕੇ ਬਹੁਤ ਸਵਾਦ ਬਣਦੀ ਹੈ ਤੇ ਗਰਮੀਆਂ ਵਿੱਚ ਤੇ ਖਾਸ ਕਰਕੇ ਸਬਜ਼ੀ ਬਹੁਤ ਸਵਾਦ ਲੱਗਦੀ ਹੈ। ਸਬਜ਼ੀ ਦੀ ਰੰਗਤ ਚੈੱਕ ਕਰੋ, ਕੁਛ ਵੀ ਹੋਰ ਨਹੀਂ ਪਾਇਆ। ਸਬਜ਼ੀ ਸਾਡੀ ਭੁੱਜ ਗਈ ਆ ਤੇ ਇਹਦੇ 'ਚ ਹੁਣ ਅਸੀਂ ਪਾਣੀ 4 ਕੁ ਕੌਲੀਆਂ ਮੈਂ ਪਾਣੀ ਦੀਆਂ ਪਾਣੀਆਂ ਨੇ। ਸਬਜ਼ੀ ਇੱਧਰ ਵੀ ਆਲੂ ਬੈਂਗਣਾਂ ਦੀ ਵੀ ਚੈੱਕ ਕਰ ਲਵਾਂ, ਇਹ ਵੀ ਹੁਣ ਬਣ ਗਈ ਹੈ। ਆਲੂ ਬਿਲਕੁਲ ਪੱਕ ਗਏ ਨੇ ਤੇ ਇਹ ਵੀ ਮੈਂ ਗੈਸ ਨੂੰ ਆਫ ਕਰ ਦਿੱਤਾ, ਸਬਜ਼ੀ ਨੂੰ ਢੱਕ ਦਿੱਤਾ। ਚਲੋ ਇੱਕ ਸਬਜ਼ੀ ਬਣ ਗਈ। ਹੁਣ ਇਹਦੇ 'ਚ ਪਾਣੀ ਪਾ ਰਹੀ ਹਾਂ ਸਬਜ਼ੀ 'ਚ, ਚੌਲਾਂ ਦੀ ਸਬਜ਼ੀ 'ਚ। ਤੁਹਾਡੀ ਆਪਣੀ ਮਰਜ਼ੀ ਹੈ, ਜੇ ਜ਼ਿਆਦਾ ਸੰਘਣੀ ਖਾਣੀ ਹੈ ਤੇ ਪਾਣੀ ਘੱਟ ਪਾ ਸਕਦੇ ਹੋ, ਤੇ ਜੇ ਥੋੜ੍ਹੀ ਜਿਹੀ ਠੀਕ ਖਾਣੀ, ਆਪਾਂ ਠੀਕ ਹੀ ਬਣਾਉਂਦੇ ਹਾਂ, ਨਾ ਪਤਲੀ ਤੇ ਨਾ ਸੰਘਣੀ। ਤੇ ਇਹ ਸਬਜ਼ੀ ਨੂੰ ਨਾ 2 ਸੀਟੀਆਂ ਮਰਵਾਉਣੀਆਂ, ਉਹ 2 ਸੀਟੀਆਂ ਵੱਜਣ ਤੋਂ ਬਾਅਦ ਸਬਜ਼ੀ ਬਹੁਤ ਸੋਹਣੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਜੇਕਰ ਅਸੀਂ ਖੁੱਲ੍ਹਾ ਪਕਾਉਂਦੇ ਹਾਂ ਤਾਂ ਘੱਟ ਤੋਂ ਘੱਟ 15-20 ਮਿੰਟ ਲੱਗ ਹੀ ਜਾਂਦੇ ਨੇ ਸਬਜ਼ੀ ਬਣਨ 'ਤੇ, ਕਿਉਂਕਿ ਚਾਵਲਾਂ ਨੂੰ ਪੱਕਦੇ ਪੱਕਦੇ ਟਾਈਮ ਲੱਗ ਜਾਂਦਾ। ਨਾਲ ਹੀ ਮੈਂ ਇੱਕ ਪੈਨ 'ਚ ਦੁੱਧ ਗਰਮ ਕਰ ਰਹੀ ਹਾਂ, ਕਿਉਂਕਿ ਕਾਕੇ ਸਾਡੇ ਨੇ ਦੁੱਧ ਪੀਣਾ, ਉਹਦੇ ਲਈ ਦੁੱਧ ਗਰਮ ਕਰ ਰਹੀ ਹਾਂ ਬੋਤਲ 'ਚ ਪਾਉਣ ਲਈ। ਇੱਕ ਸੀਟੀ ਵੱਜ ਗਈ ਸਾਡੀ। ਹੁਣ ਮੈਂ ਤਵਾ ਰੱਖ ਕੇ ਨਾਲ ਹੀ ਰੋਟੀ ਪਕਾਉਣੀ ਸ਼ੁਰੂ ਕਰ ਦਾਂਗੀ। ਰੋਟੀ ਵੀ ਸਾਡੀ ਨਾਲ ਨਾਲ ਬਣਨੀ ਸ਼ੁਰੂ ਹੋ ਜਾਂਦੀ ਹੈ।
ਕੌਣ ਕੌਣ ਰਸੋਈ ਵਿੱਚ ਇੱਦਾਂ ਹੀ ਲਗਾਤਾਰ ਕੰਮ ਕਰਦਾ ਹੈ ਤੇ ਕੌਣ ਕੌਣ ਘੱਟ ਟਾਈਮ ਲਗਾਉਂਦਾ ਹੈ, ਕਮੈਂਟ 'ਚ ਜ਼ਰੂਰ ਦੱਸਣਾ। ਮੇਰੇ ਕੋਲੋਂ ਜ਼ਿਆਦਾ ਤੇਜ਼ ਕੰਮ ਨਹੀਂ ਹੁੰਦਾ, ਮੈਂ ਤਾਂ ਕੰਮ ਹੀ ਬਹੁਤ ਹੌਲੀ ਹੌਲੀ ਕਰਦੀ ਹਾਂ, ਪਰ ਲੱਗੀ ਰਹਿੰਦੀ ਹਾਂ। ਜ਼ਿਆਦਾ ਤੇਜ਼ ਤੇਜ਼ ਕੰਮ ਕਰਨ ਤੋਂ ਬਾਅਦ ਵੀ ਥਕਾਵਟ ਹੋ ਜਾਂਦੀ ਹੈ ਆਪਣੇ ਆਪ ਨੂੰ। ਕੁੱਕਰ ਦੀ ਇੱਕ ਸੀਟੀ ਵੱਜ ਗਈ ਆ, ਦੂਜੀ ਸੀਟੀ ਆਉਣ ਵਾਲੀ, ਤਦ ਤੱਕ ਸਾਡੀ ਸਬਜ਼ੀ ਵੀ ਪੱਕ ਕੇ ਤਿਆਰ ਹੋ ਜਾਣੀ। ਸਾਡੀ ਰੋਟੀ ਵੀ ਬਣ ਕੇ ਤਿਆਰ ਹੋ ਜਾਣੀ ਆ ਤੇ ਸਬਜ਼ੀ ਵੀ ਬਣ ਕੇ ਸਮਝੋ ਤਿਆਰ ਹੈ। ਵਿੱਚ ਵਿੱਚ ਰੋਟੀ ਸਰਵ ਕਰ ਰਹੀ ਹਾਂ ਨਾ, ਇਸ ਕਰਕੇ। ਸਬਜ਼ੀ ਬਣ ਗਈ ਸਾਡੀ, ਨਾਲ ਹੀ ਮੈਂ ਚਾਹ ਵੀ ਬਣਨ ਵਾਸਤੇ ਰੱਖ ਦਿੱਤੀ। ਸਬਜ਼ੀ ਦੀ ਰੰਗਤ ਚੈੱਕ ਕਰੋ, ਆਲੂ ਵੀ ਗਲ ਗਏ ਸਬਜ਼ੀ 'ਚ। ਤੇ ਦੇਖੋ, ਇਹ ਸਬਜ਼ੀ ਨੂੰ ਤੁਸੀਂ ਰੁੱਖੀ ਖਾਓ, ਫੁਲਕੇ ਨਾਲ ਖਾਓ, ਚਾਹੇ ਤੰਦੂਰੀ ਰੋਟੀ ਨਾਲ ਖਾਓ, ਚਾਹੇ ਪਰੌਂਠੀ ਨਾਲ ਖਾਓ, ਸਾਰਿਆਂ ਨਾਲ ਬਹੁਤ ਸਵਾਦ ਲੱਗਦੀ ਹੈ। ਔਰ ਇਹਦੇ ਵਿੱਚ ਨਮਕ ਮਿਰਚ ਵੀ ਬਹੁਤ ਸਹੀ ਮਾਤਰਾ ਵਿੱਚ ਪਿਆ, ਨਾ ਘੱਟ ਨਾ ਜ਼ਿਆਦਾ, ਨਾ ਮਿਰਚ ਮਸਾਲੇ ਜ਼ਿਆਦਾ ਤੇਜ਼ ਤੇ ਨਾ ਹੀ ਘੱਟ। ਲਓ ਜੀ, ਸੁੱਕੀ ਸਬਜ਼ੀ ਆਲੂ ਬੈਂਗਣਾਂ ਦੀ, ਨਾਲ ਟੋਟਾ ਚਾਵਲ ਦੀ ਸਬਜ਼ੀ, ਚਾਵਲਾਂ ਦੀ ਸਬਜ਼ੀ। ਮੇਰੀ ਵੀਡੀਓ ਨੂੰ ਦੇਖਣ ਦਾ ਬਹੁਤ ਬਹੁਤ ਧੰਨਵਾਦ। Thank.